ਪੁੱਤ ਤਾਂ ਮਾਂ ਦਾ ਜਨਮ ਦਿਨ ਭੁੱਲ ਜਾਂਦੇ ਆ, ਪਰ ਧੀਆਂ ਨਹੀਂ ਭੁੱਲਦੀਆਂ। ਧੀਆਂ ਦੇ ਦਿਲ ਵਿੱਚ ਤਾਂ ਮਾਂ ਲਈ ਇੱਕ ਵੱਖਰੀ ਦੁਨੀਆ ਸਜਾਈ ਹੁੰਦੀ ਹੈ ਜੀ।
ਵਾਹ, ਬੜੀ ਖੁਸ਼ ਹੈ ਅੱਜ ਤਾਂ, ਤੇਰਾ ਹਾਸਾ ਡੁੱਲ ਡੁੱਲ ਪੈਂਦਾ ਆ। ਹਾਏ ਮੇਰੀ ਬਿੱਲੋ, ਗੋਭੀ 10 ਰੁਪਏ ਕਿਲੋ।
ਉਹ 10 ਰੁਪਏ ਨਹੀਂ, ਹਾਲੇ ਵੀ 15 ਰੁਪਏ ਕਿਲੋ ਆ।
ਬਸ ਤੂੰ ਨਾ ਐ ਹੱਸਦੀ ਰਿਹਾ ਕਰ, ਹੱਸਦੀ ਬਹੁਤ ਸੋਹਣੀ ਲੱਗਦੀ ਆ ਤੂੰ।
ਤੇ ਤੁਸੀਂ ਵੀ ਤਾਂ ਫਿਰ ਐਂ ਹੀ ਹਸਾਉਂਦੇ ਰਿਹਾ ਕਰੋ ਨਾ।
ਪਰ ਇੱਕ ਗੱਲ ਆ, ਸਿਆਣੇ ਕਹਿੰਦੇ ਆ ਜਦੋਂ ਜਨਾਨੀ ਲੋੜ ਤੋਂ ਵੱਧ ਖੁਸ਼ ਹੋਵੇ, ਜ਼ਰੂਰ ਉਹਨੇ ਬੰਦੇ ਤੋਂ ਕੋਈ ਨਾ ਕੋਈ ਕੰਮ ਕਢਾਉਣਾ ਹੁੰਦਾ, ਤੇ ਕੰਮ ਵੀ 90% ਉਹਦੇ ਪੇਕਿਆਂ ਦਾ ਹੁੰਦਾ।
ਹਾਏ ਮੈਂ ਮਰ ਜਾ, ਕਿੰਨੇ ਸਿਆਣੇ ਤੇ ਸਮਝਦਾਰ ਹੋ ਤੁਸੀਂ। ਨਾ ਤੁਸੀਂ ਕਿੱਦਾਂ ਮੇਰੇ ਦਿਲ ਦੀ ਗੱਲ ਬੁੱਝ ਲਈ?
ਹੁਣ ਲੱਗਦੇ ਹੱਥ ਨਾ ਉਹ ਪੇਕਿਆਂ ਦਾ ਕੰਮ ਵੀ ਦੱਸ ਦੇ ਜਿਹਨੇ ਤੇਰੇ ਮੂੰਹ ਤੇ ਇੰਨੀ ਖੁਸ਼ੀ ਲਿਆਂਦੀ ਐ।
ਅੱਜ ਤੁਹਾਡੀ ਸਵੀਟ ਜੀ ਸਾਸੂ ਮਾਂ, ਉਹ ਜਾਣੀ ਕਿ ਮੇਰੀ ਮੰਮੀ, ਅੱਜ ਉਹਦਾ ਜਨਮ ਦਿਨ ਆ।
ਲੈ ਦੱਸ ਓਏ, ਇੰਨੀ ਛੋਟੀ ਜਿਹੀ ਗੱਲ ਤੇ ਇੰਨਾ ਖੁਸ਼ ਹੋਈ ਫਿਰਦੀ ਆ।
ਤੁਹਾਡੇ ਲਈ ਹੋਊ ਛੋਟੀ ਗੱਲ, ਮੇਰੇ ਲਈ ਤਾਂ ਬਹੁਤ ਹੀ ਵੱਡੀ ਆ। ਵੈਸੇ ਵੀ ਗੱਲ ਜਦੋਂ ਮਾਂ ਦੀ ਹੋਵੇ ਨਾ, ਤਾਂ ਮੱਲੋ ਮੱਲੀ ਚਿਹਰੇ ਤੇ ਖੁਸ਼ੀ ਆ ਹੀ ਜਾਂਦੀ ਆ।
ਉਹ ਚੱਲ ਠੀਕ ਹੈ, ਠੀਕ ਹੈ, ਜਦੋਂ ਤੂੰ ਆਪਦੀ ਮੰਮੀ ਨੂੰ ਜਨਮ ਦਿਨ ਮੁਬਾਰਕ ਕਵੇਂਗੀ ਨਾ, ਤਾਂ ਮੇਰੇ ਵੱਲੋਂ ਵੀ ਉਹਨੂੰ ਹੈਪੀ ਬਰਥਡੇ ਕਹਿ ਦੀਂ।
ਪਰ ਮੇਰੀ ਨਾ ਤੁਹਾਡੇ ਅੱਗੇ ਇੱਕ ਰਿਕੁਐਸਟ ਆ। ਅੱਗੇ ਆਪਾਂ ਹਰ ਵਾਰੀ ਮੰਮੀ ਨੂੰ ਫੋਨ ਤੇ ਹੀ ਬਰਥਡੇ ਵਿਸ਼ ਕਰਦੇ ਆ, ਪਰ ਇਸ ਵਾਰੀ ਨਾ ਮੇਰਾ ਦਿਲ ਕਰਦਾ, ਮੰਮੀ ਦਾ 70ਵਾਂ ਜਨਮ ਦਿਨ ਆ, ਵੀ ਆਪਾਂ ਜਾ ਕੇ ਉਹਨਾਂ ਨੂੰ ਵਿਸ਼ ਕਰੀਏ।
ਤੂੰ ਤਾਂ ਐਵੇਂ ਨਾ ਫਾਲਤੂ ਦੀਆਂ ਡਰਾਮੇਬਾਜ਼ੀਆਂ ਤੇ ਫਾਰਮੈਲਟੀਆਂ 'ਚ ਪੈ ਗਈ। ਜੇ ਆਪਾਂ ਗਏ ਤਾਂ ਖਾਲੀ ਹੱਥ ਜਾਂਦੇ ਆਪਾਂ ਊਂ ਨਹੀਂ ਚੰਗੇ ਲੱਗਦੇ। ਭਲਾ ਬੁੜੀਆਂ ਲਈ ਕਿਹੜਾ ਗਿਫਟ ਬੰਦਾ ਲੈ ਜਾਊਗਾ?
ਤੁਸੀਂ ਆਹ ਚਿੰਤਾ ਨਾ ਕਰੋ। ਉਹ ਕਹਿੰਦੇ ਆ ਨਾ ਵੀ ਜਨਾਨੀ ਚਾਹੇ ਜਿੰਨੀ ਮਰਜ਼ੀ ਬੁੜੀ ਹੋ ਜਾਵੇ, ਉਹਦਾ ਸੂਟਾਂ ਦਾ ਸ਼ੌਂਕ ਨਹੀਂ ਮੁੱਕਦਾ। ਮੈਂ ਤਾਂ ਮੰਮੀ ਵਾਸਤੇ ਮੰਮੀ ਦੀ ਪਸੰਦ ਦਾ ਰੰਗ ਤੇ ਪ੍ਰਿੰਟ ਪਹਿਲਾਂ ਹੀ ਸੂਟ ਲੈ ਕੇ ਬੈਠੀ ਆ। ਤੁਸੀਂ ਦੇਖਿਓ ਕਿੱਡਾ ਸੋਹਣਾ ਆ।
ਸਾਰੀਆਂ ਬਸ ਸਕੀਮਾਂ ਘੜੀਆਂ ਪਈਆਂ ਨੇ, ਪਰ ਮੈਨੂੰ ਤਾਂ ਨਾ ਜਿਵੇਂ ਫਾਰਮੈਲਿਟੀ ਵਜੋਂ ਹੀ ਪੁੱਛਦੀ ਆ।
ਆਹ ਦੇਖੋ, ਆਹ ਮੈਂ ਮੰਮੀ ਵਾਸਤੇ ਮੰਮੀ ਦੀ ਪਸੰਦ ਦਾ ਰੰਗ ਮੋਟਾ ਸੂਟ ਲਿਆ ਹੋਇਆ ਸਰਦੀਆਂ ਵਾਸਤੇ।
ਅੱਛਾ, ਉਹ ਤਾਂ ਹੀ ਕਹਿੰਦੇ ਆ, ਠੰਡ ਬਾਰੇ ਤਾਂ ਆਹ ਗੱਲ ਵੀ ਮਸ਼ਹੂਰ ਹੈ, ਕਹਿੰਦੇ ਨਿਆਣਿਆਂ ਨੂੰ ਮੈਂ ਕੁਝ ਨਹੀਂ ਕਹਿੰਦਾ, ਗੱਭਰੂ ਮੇਰੇ ਭਾਈ, ਬੁੜਿਆਂ ਨੂੰ ਮੈਂ ਕਦੇ ਨਾ ਛੱਡਾਂ ਚਾਹੇ ਲੈਣ ਰਜਾਈ। ਅੱਛਾ, ਬੁੜੀ ਵਾਸਤੇ ਐ ਵੈਲਵਟ ਦਾ ਸੂਟ, ਆਏ ਹਾਏ, ਲੱਗਦਾ ਕਲਰ ਦਾ ਹੀ ਫਰਕ ਹੈ। ਵਾਹ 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 ਵਾਹ! ਓਏ ਨਾਲੇ ਆਹ ਸੂਟ ਪਾ ਕੇ ਤਾਂ ਨਾ ਤੇਰੀ ਮੰਮੀ ਪੂਰੀ ਹੇਮਾ ਮਾਲਿਨੀ ਲੱਗੂ।
ਤੇ ਉਦੋਂ ਘੱਟ ਵੀ ਨਹੀਂ ਲੱਗੂ।
ਨਾ ਪਰ ਮੈਨੂੰ ਇੱਕ ਗੱਲ ਦੱਸ, ਉਹ ਇੰਨੇ ਮਹਿੰਗੇ ਸੂਟ ਵਾਸਤੇ ਤੇਰੇ ਕੋਲੇ ਪੈਸੇ ਕਿੱਥੋਂ ਆ ਗਏ?
ਲੈ ਫੋਟ ਕਰਤੀ ਨਾ ਛੋਟੀ ਗੱਲ। ਮੈਂ ਤਾਂ ਪਿਛਲੇ ਸਾਲ ਹੀ ਧਾਰਿਆ ਹੋਇਆ ਸੀ ਵੀ ਅਗਲੇ ਸਾਲ ਮੰਮੀ ਦੇ ਜਨਮ ਦਿਨ ਤੇ ਮੈਂ ਕੁਛ ਨਾ ਕੁਛ ਮੰਮੀ ਨੂੰ ਗਿਫਟ ਜ਼ਰੂਰ ਲੈ ਕੇ ਦੇਣਾ। ਇਸ ਲਈ ਨਾ ਆ ਮੰਮੀ, ਭਰਾ ਤੇ ਭਰਜਾਈ ਮੇਰੇ ਜਿਹੜੇ ਮੈਨੂੰ ਪੈਸੇ ਦਿੰਦੇ ਹੁੰਦੇ ਸੀ, ਮੈਂ ਥੋੜੇ ਥੋੜੇ ਉਹਨਾਂ ਚੋਂ ਜੋੜਦੀ ਰਹਿੰਦੀ ਸੀ ਤੇ ਆਹ ਗਿਫਟ ਲੈ ਆਈ ਇਸ ਸਾਲ।
ਓਏ ਐ ਤਾਂ ਤੂੰ ਬਹੁਤ ਸਿਆਣੀ ਆ, ਮੇਰੀ ਬੱਚਤ ਬਾਰੇ ਤੂੰ ਪਹਿਲਾਂ ਹੀ ਖਿਆਲ ਰੱਖਦੀ ਆ।
ਉਹ ਰਹਿਣ ਦੋ ਤੁਸੀਂ, ਐ ਤੁਸੀਂ ਵਹਿਮ 'ਚ ਨਾ ਬੈਠਿਓ। ਥੋੜੀ ਜੀ ਆਹ ਜੇਬ ਤਾਂ ਤੁਹਾਨੂੰ ਵੀ ਢਿੱਲੀ ਕਰਨੀ ਪੈਣੀ ਆ, ਆਖਰ ਤੁਹਾਡੀ ਵੀ ਤਾਂ ਸਾਸੂ ਮਾਂ ਦਾ ਜਨਮ ਦਿਨ ਆ। ਤੁਸੀਂ ਬਸ ਸਿਰਫ ਐ ਕਰਿਓ, ਆ ਕਿਲੋ ਕੁ ਦਾ ਕੇਕ ਲਿਓ ਤੇ ਉਹਦੇ ਉੱਪਰ ਲਿਖਾ ਲਿਓ, happy birthday to just 70 year old beautiful lady.
ਚੱਲ ਠੀਕ ਆ, ਮੈਂ ਕੇਕ ਵੀ ਲੈ ਆਊਂ। ਐਦਾਂ ਕਰੂੰਗਾ, ਮਿਕਸਡ ਫਰੂਟ ਵਾਲਾ ਕੇਕ ਲੈ ਆਊਂਗਾ, ਠੀਕ ਹੈ? ਸ਼ਾਮੀ ਜਦੋਂ ਮੈਂ ਕੰਮ ਤੇ ਆ ਗਿਆ ਨਾ, ਪਰ ਨਾਲ ਹੀ ਤੂੰ ਤਿਆਰ ਰਹੀਂ, ਤਿਆਰ ਤਾਂ ਤੂੰ ਸਵੇਰ ਦੀ ਹੋਈ ਬੈਠੀ ਆ, ਬਸ ਸਿੱਧਾ ਹੀ ਆਪਾਂ ਨਾ ਉੱਥੇ ਵਗ ਜਾਂਗੇ।
ਸ਼ਾਮ ਕਿਹਨੇ ਦੇਖੀ ਆ? ਪੈਰਾਂ ਥੱਲੇ ਅੱਗ ਤਾਂ ਉਹਦੇ ਹੁਣੇ ਮੱਚੀ ਪਈ ਆ, ਹੁਣੇ ਲੈ ਕੇ ਤੋਰੇ ਇਹਨੂੰ। ਕੰਮ ਦਾ ਕੀ ਆ? ਕੰਮ ਤਾਂ ਆਪਾਂ ਉਦੋਂ ਕਰ ਲਾਂਗੇ ਜਾਂ ਭੁੱਖੇ ਮਰਾਂਗੇ।
ਓ ਬੇਬੇ, ਰੱਬ ਦਾ ਵਾਸਤਾ, ਤੂੰ ਨਾ ਗੱਲ ਐਵੇਂ ਅੱਗੇ ਨਾ ਵਧਾ। ਓਏ ਅੱਗੇ ਕਿਹੜਾ ਨੇ ਜਾਣ ਦੀ ਕਦੇ ਜਿੱਦ ਕੀਤੀ ਆ? ਇਸ ਵਾਰੀ ਤਾਂ ਇਹਦੀ ਮੰਮੀ ਦਾ 70ਵਾਂ ਜਨਮ ਦਿਨ ਹੈ, ਚਲ ਇਹਨੂੰ ਵੀ ਚਾਅ ਵੀ ਬਹਾਨੇ ਨਾਲ ਕੋਈ ਆਪਦੀ ਮੰਮੀ ਨੂੰ ਗਿਫਟ ਦੇ ਦੂ।
ਦੇ ਦੂ ਗਿਫਟ ਇਹ ਵੱਡੀ ਰਕਾਨ। ਤੇਰੀ ਜੇਬ ਨੂੰ ਕੁੰਡੀ ਲਾ ਲਾ ਕੇ ਤਾਂ ਇਹਨੇ ਗਿਫਟ ਖਰੀਦਿਆ, ਕਿਤੇ ਨਹੀਂ ਇਹਨੇ ਸ਼ਗਨਾਂ ਦੇ ਪੈਸੇ ਇਕੱਠੇ ਕੀਤੇ। ਅੱਛਾ ਤੂੰ ਪਾਗਲ ਨਾ ਬਣ, ਅੱਖਾਂ 'ਚ ਘਸੁੰਨ ਦੇ ਦੇ ਰੋਵੇਂਗਾ ਜਾਂ ਤੇਰਾ ਅਕਾਊਂਟ ਵੀ ਖਾਲੀ ਕਰਤਾ, ਜੇਬ ਵੀ ਖਾਲੀ ਕਰਤੀ। ਮੇਰੀ ਗੱਲ ਸੁਣ ਧਿਆਨ ਨਾਲ, ਤੈਨੂੰ ਅਕਲ ਪਤਾ ਨਹੀਂ ਕਦੋਂ ਆਉਣੀ ਆ। ਪੈਸੇ ਜੇਬ 'ਚ ਗਿਣ ਕੇ ਰੱਖਿਆ ਕਰ।
ਇਹ ਕੰਮ ਤਾਂ ਨਹੀਂ ਮੇਰੇ ਤੋਂ ਬੇਬੇ ਹੋਣਾ, ਨਾ ਮੈਂ ਕਦੇ ਅੱਗੇ ਪੈਸੇ ਗਿਣ ਕੇ ਰੱਖੇ ਆ ਤੇ ਨਾ ਹੀ ਅੱਗੇ ਕਦੇ ਰੱਖੂੰਗਾ। ਇਹ ਤਾਂ ਘਰ ਨੂੰ ਬਹੁਤ ਸਿਆਣੀ ਆ। ਨਾ ਬੇਬੇ, ਤੂੰ ਵੀ ਆਪਦੇ ਦਿਲ ਤੇ ਹੱਥ ਰੱਖ ਕੇ ਇਹ ਗੱਲ ਕਹਿ ਵੀ ਇਹ ਮੇਰੀ ਜੇਬ ਚੋਂ ਕੁੰਡੀ ਲਾ ਕੇ ਇਹਨੇ ਗਿਫਟ ਲਿਆ ਹੋ। ਨਾਲੇ ਜੋ ਮਰਜ਼ੀ ਕਰੇ ਨਾ ਕਰੇ, ਇਹ ਆਖਰ ਘਰ ਦੀ ਮਾਲਕਣ ਹੈ, ਚੰਗੇ ਮਾੜੇ ਦਾ ਤਾਂ ਇਹਨੂੰ ਵੀ ਫਿਕਰ ਹੈਗਾ ਹੀ ਆ।
ਹਾਏ ਹਾਏ, ਇਹ ਕਮਲੀ ਘਰ ਦੀ ਮਾਲਕਣ ਆ ਤੇ ਮੈਂ ਨੌਕਰਾਣੀ, ਮੈਂ ਕੰਮ ਕਰਨ ਨੂੰ ਰੱਖੀ ਹੋਈ ਆ। ਹਾਏ ਹਾਏ ਕਰ ਮੇਰੇ ਬਾਪੂ, ਤੂੰ ਮੈਨੂੰ ਕਿੱਥੇ ਇਹਨਾਂ ਦੇ ਪੱਲੇ ਪਾ ਗਿਆ। ਮੈਂ ਕੀ ਕਰਾਂ, ਮੈਂ ਤਾਂ ਇਹਨਾਂ ਨੇ ਨੌਕਰਾਣੀ ਬਣਾਤਾ।
ਉਹ ਬੇਬੇ, ਤੂੰ ਕਿਉਂ ਐਵੇਂ ਗੱਲ ਨੂੰ ਗਲਤ ਪਾਸੇ ਮੋੜਨ ਲੱਗੀ ਹੋਈ ਆ?
ਤੈਨੂੰ ਆਪਦੀ ਮਾਂ ਦੀ ਗੱਲ ਗਲਤ ਲੱਗਦੀ ਆ ਜਿਹਨੇ ਤੈਨੂੰ ਜਨਮ ਦਿੱਤਾ। ਆ ਜਿਹੜੀ ਕੱਲ ਵਿਆਹ ਕੇ ਆਈ ਆ ਤੇਰੀ ਜਨਾਨੀ, ਇਹਦੀਆਂ ਗੱਲਾਂ ਤੈਨੂੰ ਸਾਰੀਆਂ ਸੱਚੀਆਂ ਲੱਗਦੀਆਂ।
ਰੱਬ ਦਾ ਵਾਸਤਾ, ਮੈਂ ਤੁਹਾਡੇ ਦੋਨਾਂ ਮੂਹਰੇ ਹੱਥ ਜੋੜਦੀ ਆ, ਤੁਸੀਂ ਮੇਰੇ ਪੇਕਿਆਂ ਕਰਕੇ ਜਾਂ ਮੇਰੀ ਮਾਂ ਦੇ ਜਨਮ ਦਿਨ ਕਰਕੇ ਘਰ 'ਚ ਕਲੇਸ਼ ਨਾ ਪਾਓ। ਮੈਂ ਨਹੀਂ ਜਾਂਦੀ ਆਪਦੇ ਪੇਕੇ।
ਆ ਡਰਾਮੇ ਜੇ ਨਾ ਕਰ, ਆ ਖੇਖਣ ਜੇ ਨਾ ਕਰਕੇ ਦਿਖਾ, ਇਹੀ ਨਖੱਟੂ ਤੇਰੀਆਂ ਗੱਲਾਂ 'ਚ ਆ ਜਾਂਦਾ। ਮੈਂ ਨਹੀਂ ਆਉਂਦੀ, ਮੈਂ ਹੁਣ ਕੱਢਦੀ ਆ ਤੇਰੇ ਪੇਕਿਆਂ ਦਾ ਜਲੂਸ। ਦੇਖੀ ਜੇ ਇੱਥੇ ਕੱਲੇ ਕੱਲੇ ਨੂੰ ਨਾ ਇੱਥੇ ਬੁਲਾ ਕੇ ਉਹਨਾਂ ਦਾ ਬੇਇੱਜ਼ਤੀ ਕੀਤੀ ਉਹਨਾਂ ਦੀ। ਤੂੰ ਕੀ ਜਾਣੇਗੀ ਧਨਕਰ ਨੂੰ? ਧਨਕਰ ਆਏ ਸੋਚਿਆ ਨਹੀਂ ਤੂੰ ਕੁਛ। ਤੂੰ ਆਪਦੀ ਮਾਂ ਦੇ ਜਨਮ ਦਿਨ ਪਿੱਛੇ ਸਾਡੇ ਘਰ ਚ ਕਲੇਸ਼ ਪਾਇਆ। ਤੂੰ ਹੁਣ ਦੇਖੀ ਵੀ ਧਨਕਰ ਕੀ ਕੁਛ ਕਰ ਸਕਦੀ ਆ।
ਮੰਮੀ ਪਲੀਜ਼, ਤੁਸੀਂ ਏਦਾਂ ਨਾ ਕਰੋ। ਹੁਣ ਮੈਂ ਤੁਹਾਨੂੰ ਕਹਿ ਤਾਂ ਦਿੱਤਾ ਵੀ ਮੈਂ ਨਹੀਂ ਜਾਊਂਗੀ।
ਤੂੰ ਉੱਥੇ ਜਾਣ ਦੀ ਗੱਲ ਤਾਂ ਪੇਕੇ ਹੁਣ ਭੁੱਲੀ ਜਾ, ਹੁਣ ਤਾਂ ਤੇਰੇ ਪੇਕੇ ਇੱਥੇ ਆਉਣਗੇ, ਇੱਥੇ।
ਹਾਂਜੀ ਮਾਤਾ ਜੀ, ਐਡੀ ਕਿਹੜੀ ਗੱਲ ਹੋ ਗਈ? ਨਾ ਤੁਸੀਂ ਮੈਨੂੰ ਬੁਲਾ ਲਿਆ, ਨਾ ਗੈਵੀ ਦੇ ਪੇਕਿਆਂ ਨੂੰ ਬੁਲਾ ਲਿਆ।
ਪ੍ਰਧਾਨ ਜੀ, ਤੁਹਾਡੀ ਗੱਲ ਦਾ ਜਵਾਬ ਤਾਂ ਮੈਂ ਫੇਰ ਦਊਂਗੀ, ਪਹਿਲਾਂ ਜਰਾ ਕਿ ਮੈਂ ਇਹਨਾਂ ਦੋਨਾਂ ਨੂੰ ਪੁੱਛ ਲਵਾਂ। ਕੀ ਗੱਲ ਕਾਕਾ, ਤੁਹਾਡੇ ਘਰ ਅੱਜ ਕੋਈ ਪ੍ਰੋਗਰਾਮ ਸੀ?
ਨਹੀਂ ਮਾਸੀ, ਸਾਡੇ ਘਰ ਤਾਂ ਕੋਈ ਫੰਕਸ਼ਨ ਨਹੀਂ ਸੀ।
ਤੁਹਾਡੀ ਸੱਸ ਦਾ ਕੋਈ ਪ੍ਰੋਗਰਾਮ ਤਾਂ ਨਹੀਂ ਬਣਾਇਆ ਹੋਇਆ?
ਨਹੀਂ, ਮੰਮੀ ਦਾ ਤਾਂ ਕੋਈ ਪ੍ਰੋਗਰਾਮ ਨਹੀਂ ਸੀ।
ਉਹ ਅੱਜ ਤੁਹਾਡੀ ਮਾਂ ਦਾ ਜਨਮ ਦਿਨ ਆ, ਤੁਹਾਨੂੰ ਹੀ ਨਹੀਂ ਪਤਾ?
ਉਹ ਸਾਨੂੰ ਤਾਂ ਯਾਦ ਨਹੀਂ ਸੀ।
ਆ ਦੇਖ ਲੈ, ਤੇਰੇ ਭਰਾ ਭਰਜਾਈਆਂ ਨੂੰ ਤਾਂ ਜਨਮ ਦਿਨ ਦਾ ਪਤਾ ਤੱਕ ਨਹੀਂ, ਤੂੰ ਘਰ 'ਚ ਇੰਨਾ ਕਲੇਸ਼ ਪਾਇਆ ਹੋਇਆ ਸਵੇਰ ਦਾ।
ਮਾਤਾ ਜੀ, ਮੈਂ ਤੁਹਾਨੂੰ ਇੱਕ ਗੱਲ ਸੱਚੀ ਗੱਲ ਕਹਿਣੀ ਚਾਹੁੰਦਾ ਬਈ ਪੁੱਤ ਤਾਂ ਮਾਂ ਦਾ ਜਨਮ ਦਿਨ ਭੁੱਲ ਜਾਂਦੇ ਆ, ਪਰ ਧੀਆਂ ਨਹੀਂ ਭੁੱਲਦੀਆਂ। ਧੀਆਂ ਦੇ ਦਿਲ ਵਿੱਚ ਤਾਂ ਮਾਂ ਲਈ ਇੱਕ ਵੱਖਰੀ ਦੁਨੀਆ ਸਜਾਈ ਹੁੰਦੀ ਹੈ ਜੀ। ਤੁਸੀਂ ਆਹ ਮੁੱਦਾ ਛੱਡੋ, ਸਾਨੂੰ ਅਸਲੀ ਗੱਲ ਦੱਸੋ ਵੀ ਸਾਨੂੰ ਕਿਉਂ ਬੁਲਾਇਆ?
ਕਿਵੇਂ ਛੱਡਦੇ ਆ ਇਹ ਮੁੱਦਾ? ਇਸੇ ਮੁੱਦੇ ਕਰਕੇ ਤਾਂ ਆ ਨੂੰਹ ਪੁੱਤ ਨੇ, ਕਾਜੂਗੀ ਨੇ ਮੈਨੂੰ ਨੌਕਰਾਣੀ ਘਰ ਦੀ ਬਣਾ ਕੇ ਰੱਖਤਾ। ਆ ਤੁਹਾਡੀ ਭੈਣ ਮੈਨੂੰ ਕਹਿੰਦੀ, ਕਹਿੰਦੀ ਜੋ ਮਰਜ਼ੀ ਕਰ ਲੈ ਬੁੜੀਏ, ਅੱਜ ਮੈਂ ਆਪਦੀ ਮਾਂ ਦੇ ਜਨਮ ਦਿਨ ਤੇ ਸੂਟ ਤੇ ਕੇਕ ਲੈ ਕੇ ਹੀ ਜਾਣਾ। ਮੈਂ ਤਾਂ ਇੰਨਾ ਹੀ ਕਿਹਾ ਸੀ ਵੀ ਐਸ ਉਮਰੇ ਬੁੜੀਆਂ ਦਾ ਜਨਮ ਦਿਨ ਕਿਹੜਾ ਮਨਾਉਂਦਾ, ਵੀ ਆਪਣਾ ਨਾਲੇ ਹਜੇ ਹੱਥ ਟੈਟ ਆ। ਤੇ ਮੈਨੂੰ ਕਹਿੰਦੀ ਚਾਰ ਘਰੀਂ ਜਾ ਕੇ ਭਾਂਡੇ ਮਾਂਜ ਲੈ, ਕੱਪੜੇ ਧੋ ਲੈ, ਝਾੜੂ ਪੋਚਾ ਲਾ ਲਿਆ ਕਰ, ਜੇ ਇੰਨਾ ਹੀ ਹੱਥ ਤੇਰਾ ਟੈਟ ਆ। ਜੇ ਆਹ ਮਾੜਾ ਮੋਟਾ ਕੰਮ ਕਰੇਂਗੀ ਤਾਂ ਤੇਰਾ ਆਪੇ ਹੱਥ ਸੌਖਾ ਹੋ ਜੂ।
ਉਹ ਰੱਬ ਤੋਂ ਡਰੋ ਮੰਮੀ।
ਰਹਿਣ ਦਿਓ ਮਾਸੀ, ਸਾਡੀ ਭੈਣ ਏਦਾਂ ਨਹੀਂ ਕਹਿ ਸਕਦੀ ਤੁਹਾਨੂੰ।
ਸਾਡੇ ਘਰ ਦੇ ਇਹੋ ਜਿਹੇ ਸੰਸਕਾਰ ਨਹੀਂ। ਨਾਲੇ ਦੀਦੀ ਤਾਂ ਸਾਡੇ ਘਰ ਦੀ ਸਭ ਤੋਂ ਸਿਆਣੀ ਤੇ ਸੰਸਕਾਰੀ ਧੀ ਆ।
ਤੁਸੀਂ ਜੋ ਮਰਜ਼ੀ ਕਹੀ ਚਲੋ, ਸਾਨੂੰ ਆਪਣੀ ਭੈਣ ਤੇ ਰੱਬ ਜਿੰਨਾ ਮਾਣ ਆ।
ਤੁਸੀਂ ਸਾਡੀ ਭੈਣ ਨੂੰ ਜਿੰਨੇ ਮਰਜ਼ੀ ਮਿਹਣੇ ਦਿਓ, ਉਹ ਅਸੀਂ ਸਹਿ ਲਾਂਗੇ, ਪਰ ਐਡਾ ਵੱਡਾ ਇਲਜ਼ਾਮ ਅਸੀਂ ਬਰਦਾਸ਼ਤ ਨਹੀਂ ਕਰ ਸਕਦੇ।
ਲੱਗ ਗਈਆਂ ਨਾ ਮਿਰਚਾਂ ਸੱਚ ਸੁਣ ਕੇ? ਤੁਹਾਨੂੰ ਆਪਣੀ ਭੈਣ ਤੇ ਇੰਨਾ ਯਕੀਨ ਆ, ਮੈਂ ਕਿਹੜਾ ਸਿਆਣੀ ਬਿਆਣੀ ਝੂਠ ਬੋਲਦੀ ਆ?
ਤੁਸੀਂ ਭਾਵੇਂ ਗੁੱਸਾ ਕਰੋ, ਭਾਵੇਂ ਗਿੱਲਾ ਕਰੋ, ਤੁਸੀਂ 100% ਝੂਠ ਬੋਲਦੇ ਹੋ ਮਾਤਾ ਜੀ। ਤੁਹਾਡੀ ਤਾਂ ਬੋਲੀ ਦੱਸਦੀ ਆ ਵੀ ਤੁਸੀਂ ਨਿੱਕੀ ਜੀ ਗੱਲ ਨੂੰ ਬੜਾ ਵੱਡਾ ਵਧਾ ਕੇ ਦੱਸਦੇ ਹੋ।
ਵੀਰ ਜੀ, ਮੈਂ ਦੱਸਦੀ ਆ ਤੁਹਾਨੂੰ ਕਿ ਅਸਲ ਗੱਲ ਕੀ ਹੋਈ ਸੀ।
ਨਾ ਨਾ ਭੈਣੇ, ਤੁਹਾਨੂੰ ਕੁਝ ਵੀ ਕਹਿਣ ਦੀ ਲੋੜ ਨਹੀਂ, ਕਰਮ ਦੀ ਚੁੱਪ ਤਾਂ ਸਾਰੀ ਗੱਲ ਬਿਆਨ ਕਰੀ ਜਾਂਦੀ ਹੈ।
ਪ੍ਰਧਾਨ ਜੀ, ਤੁਸੀਂ ਇੱਕ ਤਰਫੀ ਗੱਲ ਨਾ ਕਰੋ, ਸਾਂਝੀ ਗੱਲ ਕਰੋ। ਤੁਸੀਂ ਮੈਨੂੰ ਇਹ ਦੱਸੋ ਵੀ ਜਨਮ ਦਿਨ ਜਵਾਕਾਂ ਦੇ ਮਨਾਏ ਜਾਂਦੇ ਆ ਕਿ ਬੁੱਢੀਆਂ ਠੇਰੀਆਂ ਦੇ?
ਅੱਜ ਕੱਲ ਤਾਂ ਸਾਰਿਆਂ ਦੇ ਜਨਮ ਦਿਨ ਮਨਾਏ ਜਾਂਦੇ ਆ। ਆ ਦੇਖੋ, ਪਿਛਲੇ ਮਹੀਨੇ ਤੁਹਾਡਾ ਜਵਾਈ ਮਿਲਿਆ ਸੀ, ਮੇਰਾ ਬੜਾ ਨਿੱਘਾ ਮਿੱਤਰ ਆ। ਜੇ ਮੈਂ ਗਲਤ ਨਾ ਹੋਵਾਂ, ਪਿਛਲੇ ਮਹੀਨੇ ਉਹਨਾਂ ਨੇ ਤੁਹਾਡਾ ਵੀ ਜਨਮ ਦਿਨ ਮਨਾਇਆ ਸੀ। ਤੁਹਾਡੀ ਧੀ ਨੇ ਤੁਹਾਨੂੰ ਸੂਟ ਦਿੱਤਾ ਸੀ ਤੇ ਤੁਹਾਡਾ ਜਵਾਈ ਕੇਕ ਲੈ ਕੇ ਆਇਆ ਸੀ। ਮੈਂ ਸਟੇਟਸ ਤੇ ਤੁਹਾਡੀਆਂ ਫੋਟੋਆਂ ਦੇਖੀਆਂ ਸੀ, ਤੁਹਾਤੋਂ ਤਾਂ ਖੁਸ਼ੀ ਨਹੀਂ ਸੀ ਸਾਂਭੀ ਜਾਂਦੀ। ਮਾਤਾ ਜੀ, ਉਦੋਂ ਕਿਹੜੇ ਤੁਸੀਂ ਜਵਾਕੜੀ ਸੀ ਵੀ ਆਪਣਾ ਜਨਮ ਦਿਨ ਮਨਾਉਂਦੇ ਸੀ?
ਪਤਾ ਨਹੀਂ ਕੁਝ ਸੱਸਾਂ ਔਰਤ ਹੋ ਕੇ ਔਰਤ ਦੀ ਕਿਉਂ ਦੁਸ਼ਮਣ ਬਣ ਜਾਂਦੀਆਂ ਨੇ ਤੇ ਸਭ ਤੋਂ ਵੱਧ ਵਧੀਕੀਆਂ ਆਪਣੀਆਂ ਨੂੰਹਾਂ ਨਾਲ ਹੀ ਕਰਦੀਆਂ ਨੇ। ਕੀ ਹੋਇਆ ਜੇ ਗੈਵੀ ਨੇ ਕਹਿ ਹੀ ਦਿੱਤਾ ਸੀ ਤੇ ਮਾਂ ਦੇ ਜਨਮ ਦਿਨ ਤੇ ਜਾਣਾ, ਤੇ ਹੱਸਦੇ ਹੱਸਦੇ ਤੋਰ ਦਿੰਦੇ। ਤੁਹਾਡੇ ਪਿਆਰ ਦੇ ਨਾਲ ਜਿੰਨੀ ਇਹਦੀ ਮਾਂ ਨੂੰ ਖੁਸ਼ੀ ਮਿਲਣੀ ਸੀ, ਉਦੋਂ ਵੱਧ ਘਰ ਦੇ ਵਿੱਚ ਬਰਕਤ ਆ ਜਾਣੀ ਸੀ। ਨੂੰਹਾਂ ਨੂੰ ਵੀ ਤਾਂ ਆਪਣੇ ਚਾਅ ਪੂਰੇ ਕਰਨ ਦਾ ਮੌਕਾ ਦੇਣਾ ਚਾਹੀਦਾ। ਨੂੰਹ ਕੋਈ ਲੋਹੇ ਦੀ ਥੋੜੀ ਬਣੀ ਹੁੰਦੀ ਆ ਵੀ ਜਿਹੜਾ ਦੇਖੇ ਤੇ ਉਸੇ ਗੱਲ ਨੂੰ ਬਰਦਾਸ਼ਤ ਕਰੀ ਜਾਵੇ। ਉਹਦਾ ਦਿਲ ਬੜਾ ਨਾਜ਼ੁਕ ਹੁੰਦਾ, ਤੋੜਨਾ ਨਹੀਂ ਚਾਹੀਦਾ। ਮਾਤਾ ਜੀ, ਗੈਵੀ ਨੂੰ ਹੁਣ ਤੁਸੀਂ ਜਿੰਨਾ ਪਿਆਰ ਦੇਵੋਗੇ ਨਾ, ਓਨਾ ਹੀ ਤੁਹਾਡੇ ਬੁਢਾਪੇ ਦੇ ਵਿੱਚ ਤੁਹਾਡੀ ਸੇਵਾ ਕਰੂਗੀ। ਤੇ ਹੁਣ ਫੈਸਲਾ ਤੁਹਾਡੇ ਹੱਥ 'ਚ ਆ।